ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਵੱਲੋਂ ਡੀਸੀ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ ਤੇ ਇਸੇ ਦਰਮਿਆਨ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਪੰਜਾਬ ਭਰ ਦੇ ਵਿੱਚ ਹੀ ਧਰਨੇ ਦਿੱਤੇ ਜਾ ਰਹੇ ਨੇ, ਜਿੱਥੇ ਉਹਨਾਂ ਮੰਗ ਕੀਤੀ ਹੈ ਕਿ ਪਿਛਲੇ ਝੋਨੇ ਦੇ ਸੀਜ਼ਨ ਦੇ ਦਰਮਿਆਨ ਜਦ ਫਸਲਾਂ ਲੈ ਕੇ ਕਿਸਾਨ ਮੰਡੀਆਂ ਪਹੁੰਚੇ ਤਾਂ ਉੱਥੇ ਨਮੀ ਦਾ ਹਵਾਲਾ ਦੇ ਕੇ ਚਾਰ ਤੋਂ ਪੰਜ ਕਿਲੋ ਦੀ ਕਟੌਤੀ ਕੀਤੀ ਗਈ, ਜਿਸ ਨਾਲ ਕਿ ਕਿਸਾਨਾਂ ਦੀ ਲੁੱਟ ਹੋਈ ਹੈ, ਤਾਂ ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਇਸ ਦੇ ਨਾਲ ਹੀ ਉਹਨਾਂ ਮੰਗ ਕੀਤੀ ਹੈ ਕਿ ਅ, ਜਿਹੜੇ ਛੋਟੇ ਕਿਸਾਨ ਨੇ ਉਹਨਾਂ ਨੂੰ ਵੀ ਮਸ਼ੀਨਰੀ ਉਪਲਬਧ ਕਰਵਾਉਣ ਦੇ ਲਈ ਹੁਕਮ ਜਿਹੜੇ ਜਾਰੀ ਹੋਏ ਸਨ, ਪਰ ਕਿਸਾਨਾਂ ਨੂੰ ਮਸ਼ੀਨਰੀ ਨਹੀਂ ਦਿੱਤੀ ਗਈ, ਜਿਸ ਦੇ ਚੱਲਦਿਆਂ ਕਿ ਕਈ ਕਿਸਾਨਾਂ ਨੂੰ ਮਜਬੂਰਨ ਪਰਾਲੀ ਨੂੰ ਅੱਗ ਲਾਉਣੀ ਪਈ ਸੀ। ਤੇ ਜਿਹੜੀ ਰੈੱਡ ਐਂਟਰੀ ਕੀਤੀ ਗਈ ਹੈ, ਜੁਰਮਾਨੇ ਪਾਏ ਗਏ ਨੇ, ਉਸ ਨੂੰ ਰੱਦ ਕੀਤਾ ਜਾਵੇ। ਇਸ ਤੋਂ ਇਲਾਵਾ ਇਹਨਾਂ ਦਾ ਕਹਿਣਾ ਹੈ ਕਿ ਕਈ ਕਿਸਾਨ ਜਿਨ੍ਹਾਂ ਵੱਲੋਂ ਪਰਾਲੀ ਨੂੰ ਅੱਗ ਲਾਏ ਬਿਨਾਂ ਜਦੋਂ ਫਸਲ ਬੀਜੀ ਗਈ ਸੀ ਤੇ ਹੁਣ ਫਸਲ ਤੇ ਗੁਲਾਬੀ ਸੁੰਡੀ ਦਾ ਹਮਲਾ ਹੋ ਚੁੱਕਿਆ, ਜਿਸ ਦੇ ਨਾਲ ਕਿ ਫਸਲ ਦੇ ਝਾੜ ਦੇ ਵਿੱਚ ਵੀ ਕਮੀ ਆਣੀ ਹੈ, ਤੇ ਇਸ ਦਾ ਮੁਆਵਜ਼ਾ ਜਿਹੜਾ ਹੈ ਉਹ ਬਣਦਾ ਕਿਸਾਨਾਂ ਨੂੰ ਦਿੱਤਾ ਜਾਵੇ। ਤੇ ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਕਿ ਜਿਹੜੇ ਤਿੰਨ ਖੇਤੀ ਕਾਨੂੰਨ ਸੀ, ਜਦੋਂ ਕਿਸਾਨ ਉਹਨਾਂ ਨੂੰ ਰੱਦ ਕਰਵਾ ਕੇ ਆਏ ਸਨ, ਤਾਂ ਹੁਣ ਉਹਨਾਂ ਨੂੰ ਤੋੜ ਮਰੋੜ ਕੇ ਮੁੜ ਤੋਂ ਪੇਸ਼ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਉਹਨਾਂ ਇਸ ਨੂੰ ਰੱਦ ਕਰਨ ਦੀ ਮੰਗ ਕੀਤੀ ਹੈ। ਤੇ ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨ ਡਟੇ ਹੋਏ ਨੇ, ਤੇ ਜਿਹੜੀਆਂ ਮੰਗਾਂ ਨੇ ਉਹਨਾਂ ਮੰਗਾਂ ਤੇ ਸਰਕਾਰ ਨੂੰ ਤੁਰੰਤ ਧਿਆਨ ਦੇਣਾ ਚਾਹੀਦਾ। ਤੇ ਇਹਨਾਂ ਤਮਾਮ ਮੰਗਾਂ ਨੂੰ ਲੈ ਕੇ ਇਹਨਾਂ ਵੱਲੋਂ ਸੰਘਰਸ਼ ਕੀਤਾ ਗਿਆ ਤੇ ਇਹਨਾਂ ਦਾ ਕਹਿਣਾ ਹੈ ਕਿ ਜੇਕਰ ਅਜੇ ਵੀ ਸਰਕਾਰਾਂ ਧਿਆਨ ਨਹੀਂ ਦਿੰਦੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਕੋਈ ਵੱਡਾ ਤੇ ਤਿੱਖਾ ਸੰਘਰਸ਼ ਜਿਹੜਾ ਹੈ ਉਹ ਵਿੱਢਿਆ ਜਾ ਸਕਦਾ ਹੈ।
ਕੀ ਨਾਮ ਹੈ ਤੇ ਕਿਹੜੀ ਜਗ੍ਹਾ?
ਮੇਰਾ ਨਾਮ ਹੈਗਾ ਗੁਰਦੀਪ ਸਿੰਘ, ਸੂਬਾ ਸੀਨੀਅਰ ਮੀਤ ਪ੍ਰਧਾਨ ਬੀਕੇਯੂ ਡਕੌਂਦਾ, ਜਿਹਦੀ ਅਗਵਾਈ ਮਨਜੀਤ ਧਨੇਰ ਜੀ ਕਰਦੇ ਹਨ।
ਕੀ ਮਾਮਲਾ ਜਿਹੜਾ ਅੱਜ ਪ੍ਰਦਰਸ਼ਨ?
ਅਸੀਂ ਸੂਬਾ ਕਮੇਟੀ ਵੱਲੋਂ ਅੱਜ ਸਮੁੱਚੇ ਪੰਜਾਬ ਦੇ ਵਿੱਚ ਡੀਸੀ ਦਫ਼ਤਰਾਂ ਮੂਹਰੇ ਧਰਨੇ ਦੇ ਕੇ ਮੰਗ ਪੱਤਰ ਦੇ ਰਹੇ ਹਾਂ। ਅ, ਸਾਡੀ ਮੰਗ ਹੈ ਕਿ ਪਿਛਲੇ ਜਿਹੜਾ ਸੀਜ਼ਨ ਲੰਘਿਆ ਝੋਨੇ ਦੇ ਵਿੱਚ, ਮੰਡੀਆਂ ਦੇ ਵਿੱਚ ਅ, ਲਗਾਤਾਰ ਅਸੀਂ ਉਦੋਂ ਵੀ ਪ੍ਰਦਰਸ਼ਨ ਕਰਦੇ ਰਹੇ ਹਾਂ ਕਿ ਨਮੀ ਦੇ ਨਾਂ ਥੱਲੇ ਮਤਲਬ ਚਾਰ ਚਾਰ ਪੰਜ ਪੰਜ ਅ, ਕਿਲੋ ਕਟੌਤੀ ਕਰਕੇ ਮਤਲਬ ਪ੍ਰਾਈਵੇਟ ਜਿਹੜੇ ਅਦਾਰੇ ਸੀਗੇ, ਸੈਲਰ ਮਾਲਕ ਜਾਂ ਆੜ੍ਹਤੀਏ, ਉਹਨਾਂ ਨੇ ਲੁੱਟ ਕੀਤੀ ਆ। ਸਾਡੀ ਮੰਗ ਆ ਕਿ ਉਹਨਾਂ ਤੇ ਪੜਤਾਲ ਕਰਕੇ ਪਰਚੇ ਦਰਜ ਕੀਤੇ ਆ ਤੇ ਉਹ ਜਿਹੜਾ ਅ, ਕਟੌਤੀ ਕੀਤੀ ਆ, ਉਹ ਕਿਸਾਨਾਂ ਨੂੰ ਮੁੜ ਉਹਦਾ ਮਤਲਬ ਬੈਨੀਫਿਟ ਦਿੱਤਾ ਜਾਵੇ। ਨੰਬਰ ਦੋ ਤੇ ਜਿਹੜਾ ਗ੍ਰੀਨ ਟ੍ਰਿਬਿਊਨਲ ਵੱਲੋਂ ਬਕਾਇਦਾ ਹਦਾਇਤਾਂ ਕੀਤੀਆਂ ਸੀਗੀਆਂ ਕਿ ਜਿਹੜੇ ਢਾਈ ਕਿੱਲ- ਕਿੱਲੇ ਵਾਲੇ ਕਿਸਾਨ ਆ, ਉਹਨਾਂ ਨੂੰ ਫ੍ਰੀ ਮਸ਼ੀਨਰੀ ਦਿੱਤੀ ਜਾਵੇ ਔਰ ਜਿਹੜੇ ਪੰਜ ਏਕੜ ਵਾਲੇ ਆ, ਉਹਨਾਂ ਨੂੰ ਪੰਜਾਹ ਪਰਸੈਂਟ ਸਬਸਿਡੀ ਦਿੱਤੀ ਜਾਵੇ। ਪਰ ਹੋਇਆ ਉਹਦੇ ਉਲਟ, ਗਰੀਬ ਕਿਸਾਨਾਂ ਨੂੰ ਕਿਸੇ ਨੂੰ ਮਸ਼ੀਨਰੀ ਮੁਹੱਈਆ ਨਹੀਂ ਕਰਾਈ ਗਈ ਔਰ ਵੱਡੇ ਜਿਹੜੇ ਧਨਾਢ ਸੀਗੇ ਉਹ ਮਸ਼ੀਨਰੀ ਲੈ ਗਏ, ਜਿਹਦੇ ਕਰਕੇ ਮਜਬੂਰਨ ਮਤਲਬ ਉਹਨਾਂ ਨੂੰ ਪਰਾਲੀ ਨੂੰ ਅੱਗ ਲਾਉਣੀ ਪਈ। ਸਾਡੀ ਮੰਗ ਆ ਕਿ ਜਿਨ੍ਹਾਂ ਤੇ ਲਾਲ ਐਂਟਰੀਆਂ ਔਰ ਪਰਚੇ ਦਰਜ ਕੀਤੇ, ਜੁਰਮਾਨੇ, ਉਹ ਤੁਰੰਤ ਰੱਦ ਕੀਤੇ ਜਾਣ। ਅੱਗੇ ਸਾਡੀ ਮੰਗ ਆ ਕਿ ਜਿਨ੍ਹਾਂ ਨੇ ਬਕਾਇਦਾ ਰੂਪ ਚ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਪਰਾਲੀ ਬਿਨਾਂ ਸਾੜੇ ਉਹਨਾਂ ਨੇ ਮਤਲਬ ਕਣਕ ਬੀਜੀ ਹੈ, ਉਹਨੂੰ ਵੱਡੀ ਪੱਧਰ ਤੇ ਸੁੰਡੀ ਪੈ ਚੁੱਕੀ ਹੈ, ਜਿਹਦੇ ਨਾਲ ਮਤਲਬ ਕਣਕ ਦਾ ਝਾੜ ਵੀ ਘਟਣਾ। ਸਾਡੀ ਮੰਗ ਹੈ ਕਿ ਕਿਸਾਨਾਂ ਨੂੰ ਜਿੱਡਾ ਵੱਡਾ ਉਹਨਾਂ ਦਾ ਖਰਚਾ ਹੋ ਗਿਆ, ਪਹਿਲਾਂ ਵਾਹੀ, ਹੁਣ ਫੇਰ ਵਾਹੀ, ਫੇਰ ਬੀਜੂਗਾ, ਉਹਨੂੰ ਪੰਦਰਾਂ ਹਜ਼ਾਰ ਰੁਪਇਆ ਘੱਟੋ ਘੱਟ ਮਤਲਬ ਕਿੱਲੇ ਦਾ ਮੁਆਵਜ਼ਾ ਦਿੱਤਾ ਜਾਵੇ। ਅਗਲੀ ਸਾਡੀ ਮੰਗ ਹੈ ਕਿ ਜਿਹੜਾ ਸੈਂਟਰ ਸਰਕਾਰ ਨੇ ਤਿੰਨ ਕਾਨੂੰਨ ਅਸੀਂ ਰੱਦ ਕਰਾ ਕੇ ਆਏ ਸੀਗੇ, ਉਹ ਵਿੰਗੇ ਟੇਢੇ ਢੰਗ ਦੇ ਨਾਲ ਸਟੇਟਾਂ ਤੇ ਸੁੱਟ ਕੇ ਇੱਕ ਖਰੜਾ ਤਿਆਰ ਕਰਕੇ ਭੇਜਿਆ। ਅਸੀਂ ਮੰਨਦੇ ਹਾਂ ਕਿ ਉਹ ਬਕਾਇਦਾ ਰੂਪ 'ਚ ਸਰਕਾਰੀ ਮੰਡੀਆਂ ਨੂੰ ਤੋੜਨ ਵਾਲਾ ਤੇ ਕਾਰਪੋਰੇਟ ਘਰਾਣਾ ਤੇ ਵਪਾਰੀਆਂ ਨੂੰ ਲੁੱਟ ਕਰਨ ਦਾ ਇੱਕ ਰਾਹ ਪੱਧਰਾ ਕਰੂਗਾ। ਸਾਡੀ ਮੰਗ ਆ ਕਿ ਉਹ ਖਰੜੇ ਨੂੰ ਮੁੱਢੋਂ ਤੋਂ ਰੱਦ ਕੀਤਾ ਜਾਵੇ, ਕਿਉਂਕਿ ਇਹਦੀਆਂ ਧਾਰਨਾ ਪਈਆਂ। ਪਿਛਲੇ ਸਮੇਂ 'ਚ ਮਤਲਬ ਕੰਪਨੀਆਂ ਆਈਆਂ ਸੀ ਜਿਨ੍ਹਾਂ ਨੇ ਕੰਟਰੈਕਟ ਖੇਤੀ ਕੀਤੀ ਸੀਗੀ ਔਰ ਮਿਰਚਾਂ ਦੀ, ਆਲੂਆਂ ਦੀ, ਟਮਾਟਰਾਂ ਦੀ, ਤੇ ਉਹਨਾਂ ਨੇ ਬੁਰੀ ਤਰ੍ਹਾਂ ਮਤਲਬ ਕਿਸਾਨਾਂ ਨੂੰ ਰੋਲਿਆ ਤੇ ਉਹਨਾਂ ਦੀ ਖਰੀਦ ਨਹੀਂ ਕੀਤੀ ਗਈ। ਅੱਜ ਵੀ ਉਹ ਕੰਟਰੈਕਟ ਖੇਤੀ ਵਾਲਾ ਮਤਲਬ ਫਾਰਮੂਲਾ ਰੱਦ ਕਰਨਾ ਚਾਹੁੰਦੇ ਆ। ਇਹ ਸਾਡੀ ਮੰਗ ਹੈ ਕਿ ਉਹ ਖਰੜਾ ਪੰਜਾਬ ਸਰਕਾਰ ਤੁਰੰਤ ਉਹਨੂੰ ਰੱਦ ਕੀਤਾ ਜਾਵੇ।
ਕਿੰਨੀ ਕਿੰਨੀ ਦੇਰ ਚੱਲੂਗਾ ਇਹ ਪ੍ਰਦਰਸ਼ਨ?
ਇਹ ਸਾਡਾ ਪ੍ਰਦਰਸ਼ਨ ਸਾਰੇ ਪੰਜਾਬ 'ਚ ਤਿੰਨ ਘੰਟੇ ਆ, ਬਾਰਾਂ ਤੋਂ ਲੈ ਕੇ ਤਿੰਨ ਵਜੇ ਤੱਕ। ਤੇ ਨਾਲ ਸਾਡੀ ਇਹ ਵੀ ਮੰਗ ਆ ਕਿ ਸਾਡੀ ਸੰਯੁਕਤ ਮੋਰਚੇ ਨੇ ਫੈਸਲਾ ਕੀਤਾ ਕਿ ਅਸੀਂ ਤੇਈ ਤਰੀਕ ਨੂੰ ਜਿਹੜੇ ਬਾਰਡਰਾਂ ਤੇ ਲੜ ਰਹੇ ਆ, ਭਲਾ ਸਾਡੇ ਲੱਖ ਮਤਭੇਦ ਆ, ਅਸੀਂ ਪਹਿਲਾਂ ਵੀ ਉਹਨਾਂ ਦੇ ਦੱਬਵਾਲੀ ਵਿਖੇ ਢਾਈ ਘੰਟੇ ਦਾ ਮੋਰਚਾ ਲਾਇਆ ਸੀ, ਆਰਥੀਆਂ ਸਾਰੀਆਂ ਸੀ, ਰੇਲਾਂ ਰੋਕੀਆਂ ਸੀ ਗਰਾਂ ਤੇ ਅਸੀਂ ਨੇ। ਹੁਣ ਵੀ ਅਸੀਂ ਪੰਜ ਥਾਈਂ ਬੀਕੇਯੂ ਡਕੌਂਦਾ ਨੇ ਰੇਲਾਂ ਉਹਨਾਂ ਦੇ ਹੱਕ 'ਚ ਰੋਕਿਆ, ਉਹਨਾਂ ਨਾਲ ਗੱਲਬਾਤ ਕਰੇ ਔਰ ਏਕਤਾ ਬਿਨਾਂ ਮਸਲਾ ਹੱਲ ਨਹੀਂ ਹੁੰਦਾਗਾ। ਸਾਨੂੰ ਉਹਨਾਂ ਨੂੰ ਅਪੀਲ ਹੈ ਕਿ ਉਹ ਮਤਲਬ ਥੋੜਾ ਜਿਹਾ ਫਰਾਖਦਿਲੀ ਦੇ ਨਾਲ ਸੋਚਣ। ਅਸੀਂ ਗਏ ਸੀ ਪਤਾ ਸਗੋਂ ਉਹਨਾਂ ਨੇ ਬਹੁਤ ਗਲਤ ਸ਼ਬਦਾਂ ਦੀ ਵਰਤੋਂ ਕੀਤੀ ਹੈ, ਨਹੀਂ ਚਾਹੀਦਾ। ਇਸ ਹਾਲਤ ਦੇ ਵਿੱਚ ਅੱਜ ਲੋੜ ਹੈ ਕਿ ਏਕਾ ਬਣਾ ਕੇ ਸੈਂਟਰ ਸਰਕਾਰ ਨੂੰ ਪਿੱਛੇ ਮੋੜਿਆ ਜਾਵੇ।